ਇੱਕ ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ ਉੱਥੋਂ 200 ਲੀਟਰ ਸੀ ਇੱਥੇ 200 ਤੇ ਆਈ ਥਿੰਕ 150 ਹੋਏਗੀ ਇਹਦਾ ਕਿੰਨੀ ਕਿਸ਼ਕਾ ਬਣ ਜਾਣੀ ਸੀ ਔਰ ਕਿੰਨੀ ਕਿ ਨੁਕਸਾਨ ਦੇ ਆਈ ਥਿੰਕ ਨੀਅਰ ਬਾਊਟ 800 ਬੋਤਲਾਂ ਤੇ ਬਣੀ ਜਾਣੀ ਸੀ ਨੁਕਸਾਨ ਦਾ ਇੱਥੇ ਤੁਹਾਨੂੰ ਪਤਾ ਹੀ ਆ ਹਨਾ ਕਾਸ ਆਫ ਡੈਥ ਵੀ ਹੋ ਸਕਦਾ ਇਹਦੇ ਨਾਲ ਕੀ ਕਰ ਇਹ ਕਾਰਵਾਈ ਇਨਾਂ ਤੇ ਐਫਆਈਆ ਲਾਂਚ ਹੋਏਗੀ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਏਗੀ ਵਿਜੇ ਕੁਮਾਰ ਪਸਾਰ ਆਪਣੇ ਕਿ ਕਿੰਨੇ ਪਿੰਡਾਂ 'ਚ ਰੇਡ ਹੋਈ ਕੋਈ ਕਾਫੀ ਪਿੰਡਾਂ 'ਚ ਜਿਵੇਂ 7-8 ਪਿੰਡਾਂ 'ਚ ਰੇਡ ਕਿਤੇ ਆਜੇ ਅਲੀਵਾਲ ਵਗੈਰਾ ਕੇ ਉਸਕਾਸੀਵਾਲ ਵਗੈਰਾ ਠੱਠੇ ਪਿੰਡਾਂ 'ਚ ਰੇਡ ਕੀਤਾ ਜਿਹਦੇ ਦੌਰਾਨ ਠੱਠੇ ਪਿੰਡ 'ਚ ਸਾਨੂੰ ਜ਼ਮੀਨ 'ਚ ਨੱਪੀ 200 ਲੀਟਰ ਲਾਨ ਮਿਲੀ ਉਸ ਤੋਂ ਬਾਅਦ ਅਸੀਂ ਪਿੰਡ ਲੰਗਰਵਾਲ ਸਰਚ ਕੀਤੇ ਆ ਜਿੱਥੇ ਦੋ ਕਰਾਂ ਦੇ ਵਿੱਚੋਂ ਜ਼ਮੀਨ 'ਚ ਨੱਪੀ ਸ਼ਰਾਬ ਲਾਨ ਮਿਲਿਆ ਜਿੱਦੇ ਇੱਕ ਘਰ ਦੇ ਵਿੱਚ 150 ਲੀਟਰ ਅਤੇ ਇੱਕ ਤੇ 100 ਲੀਟਰ ਹੋਰ ਮਿਲੀ ਲੱਗਦਾ ਇਹ ਲਾਨ ਤੋਂ ਡੈਸੀ ਸ਼ਰਾਬ ਬਣਨੀ ਇਹ ਤਕਰੀਬਨ 90 ਤੋਂ 100 ਬੋਤਲਾਂ ਬਣਨੀ ਸੀ ਇਸ ਟੋਟਲ ਲਾਨ ਤੋਂ ਇਹਦਾ ਤੇ ਨੁਕਸਾਨ ਦਾ ਤੁਸੀਂ ਕੋਈ ਹਸਮਤ ਲਗਾ ਸਕਦੇ ਹੋ ਇਹਦੀ ਕੋਈ ਡਿਗਰੀ ਨਹੀਂ ਹੁੰਦੀ ਹੈ ਇਹਦੇ ਨਾਲ ਕੋਈ ਨਾ ਤੁਹਾਨੂੰ ਮੌਤ ਹੋ ਸਕਦੀ ਹੈ ਤੁਹਾਡੀ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ ਜੇ ਦੇਖਿਆ ਜਾਵੇ ਚੋਨਾ ਦੇ ਨੇੜੇ ਆ ਹੋ ਸਕਦਾ ਹੈ ਜੀ ਪਤਾ ਹੀ ਆ ਸਕਦੀ ਹੈ ਚੋਨਾ ਚ ਤੇ ਰੁਟੀਨ ਦੇ ਵਿੱਚ ਵੀ ਅਸੀਂ ਜਿਹੜੇ ਇਨਸ਼ਾਅਰ ਵਿੱਚ ਦਾ ਕੰਮ ਕਰਦੇ ਹੁੰਦੇ ਹਾਂ